ਇਹ ਕੁੜੀ ਦੇ ਜੀ ਹੈ ਨਾ, ਕੁੜੀ ਗਈ ਸੀ ਮੰਦਰ, ਮੰਦਰ ਤੋਂ ਆ ਕੇ ਵਾਪਸ ਹੋ ਲਈ ਸੀਗੀ ਤੇ ਮੰਦਰ ਤੋਂ ਹੈ ਨਾ ਇਹ ਕਿਸੇ ਦੇ ਦਰਵਾਜ਼ੇ ਤੱਕ ਪਹੁੰਚੀ ਸੀ, ਮੁੰਡੇ ਨੇ ਹੱਥ ਫੜ ਕੇ ਨਾ ਉਹਦੇ ਚਾਕੂ ਮਾਰ ਦਿੱਤੇ ਜੀ।
ਛੋਟੀ ਭੈਣ ਸੀ ਕੱਲ੍ਹ ਨਾਲ ਅ, ਜਦੋਂ ਇਹ ਵਾਕਿਆ ਹੋਇਆ, ਤੇ ਉਹ ਪਰਿਵਾਰ ਦੇ ਫਿਲਹਾਲ ਅਸੀਂ ਬਿਆਨਾਂ ਤਾਂ ਅਸੀਂ ਕਲਮਬੰਦ ਕਰ ਰਹੇ ਹਾਂ, ਪਰ ਉਹ ਅ, ਮੁੱਢਲੀ ਅ, ਪੜਤਾਲ ਦੇ ਦੌਰਾਨ ਪਾਇਆ ਗਿਆ ਵੀ ਉਹ ਬਿਮਾਰ ਵੀ ਸੀਗੀ ਇੱਕ ਤਾਂ, ਤੇ ਇੱਕ ਉਹਨੂੰ ਕੁਛ ਇਹ ਵੀ ਲੱਗਿਆ ਵੀ ਉਹਦੀ ਸਿਸਟਰ ਦੀ ਡੈਥ ਹੋ ਗਈ।
ਬਿਲਕੁਲ ਗਲਤ ਕੰਮ ਹੈ ਇਹ। ਲਾਅ ਐਂਡ ਆਰਡਰ ਦਾ ਤਾਂ ਦੇਖੋ, ਤੁਹਾਨੂੰ ਪਤਾ ਹੈ ਕਿਹੜੇ ਏਰੀਆ 'ਚ crime ਜ਼ਿਆਦਾ ਹੁੰਦਾ ਹੈ ਪਟਿਆਲੇ ਵਿੱਚ। ਸਾਰਾ ਉਹ ਜਿਹੜਾ ਏਰੀਆ ਹੈਗਾ, ਉੱਥੇ ਹਰ ਰੋਜ਼ ਚੋਰੀਆਂ ਹੋ ਰਹੀਆਂ ਨੇ, ਲੁੱਟ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ ਹੈਗਾ।
जी दुकान में गए सामान लेने वास्ते, सामान लेकर वापस आ रहे थे, दो ਮੁੰਡੇ आए मोटरसाइकिल लेकर, बस ਕੁੜੀ ਨੂੰ ਫੜ ਕੇ ज़बरदस्ती खींच के लेकर जा रहे थे। ਕੁੜੀ ਨਾ ਨੁੱਕਰ करे चाकू मार कर ਭੱਜ ਗਿਆ।
ਸਲਮਾ, ਜਿਹਦੀ ਉਮਰ ਪੰਦਰਾਂ ਸੋਲਾਂ ਸਾਲ ਦੀ ਹੈ, ਉਹਦੀ ਅਰੁਣ ਕੁਮਾਰ ਨਾਲ ਦੋਸਤੀ ਸੀਗੀ। ਬਾਅਦ 'ਚ ਉਹਨਾਂ ਦੇ ਵਿੱਚ ਕੁਝ ਤਕਰਾਰ ਹੋ ਗਿਆ ਔਰ ਕੱਲ੍ਹ ਸ਼ਾਮੀ ਜਦੋਂ ਉਹ ਆਪਣੇ ਘਰ ਦੇ ਨੇੜੇ ਗਲੀ ਵਿੱਚ ਜਾ ਰਹੀ ਸੀਗੀ ਤੇ ਉੱਥੇ ਅਰੁਣ ਤੇ ਸਲਮਾ ਦੇ ਵਿਚਕਾਰ ਬੋਲ ਬੁਲਾਰਾ ਹੋ ਗਿਆ, ਉੱਥੇ ਝਗੜਾ ਸਾ ਹੋ ਗਿਆ ਔਰ ਅਰੁਣ ਨੇ ਕੁਝ ਤੇਜ਼ਧਾਰ ਹਥਿਆਰ ਨਾਲ ਸਲਮਾ ਦੇ ਉੱਤੇ ਹਮਲਾ ਕਰਤਾ, ਜਿਸ ਕਰਕੇ ਉਸਦੀ ਮੌਤ ਹੋ ਗਈ।
ਕੀ ਨਾਮ ਹੈ ਜੀ?
ਮਨਜੀਤ ਕੌਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਮਨਜੀਤ ਜੀ?
ਮੈਂ ਤਾਂ ਉਰੇ ਤੇ ਹੀ ਰਹਿਣੇ ਵਾਲੀ ਹਾਂ ਜੀ, ਸਨੌਰੀ ਅੱਡੇ ਹੀ ਰਹਿੰਦੇ ਹਾਂ ਅਸੀਂ।
ਇਹ ਮਾਮਲਾ ਕੀ ਹੋਇਆ ਤੁਹਾਡੀ ਬੇਟੀਆਂ ਨਾਲ?
ਇਹ ਕੁੜੀ ਦੇ ਜੀ ਹੈ ਨਾ, ਕੁੜੀ ਗਈ ਸੀ ਮੰਦਰ, ਮੰਦਰ ਤੋਂ ਆ ਕੇ ਵਾਪਸ ਹੋ ਲਈ ਸੀਗੀ ਤੇ ਮੰਦਰ ਤੋਂ ਹੈ ਨਾ ਇਹ ਕਿਸੇ ਦੇ ਦਰਵਾਜ਼ੇ ਤੱਕ ਪਹੁੰਚੀ ਸੀ, ਮੁੰਡੇ ਨੇ ਹੱਥ ਫੜ ਕੇ ਨਾ ਉਹਦੇ ਚਾਕੂ ਮਾਰ ਦਿੱਤੇ ਜੀ। ਤਿੰਨ ਚਾਰ।
ਪਹਿਲਾਂ ਵੀ ਕਦੀ ਛੇੜਖਾਨੀ ਹੋਈ ਸੀ ਤੁਹਾਡੀ ਬੇਟੀ ਨਾਲ ਇਹ ਮੁੰਡੇ ਵੱਲੋਂ?
ਹਾਂਜੀ, ਪਹਿਲਾਂ ਵੀ ਇਹਨੂੰ ਕਹਿੰਦਾ ਰਿਹਾ, ਮੈਨੂੰ ਪਹਿਲਾਂ ਧਮਕੀ ਮਿਲੀ ਸੀ ਜੀ। ਉਹ ਕਹਿ ਰਹੇ ਨੇ ਵੀ ਹੈ ਨਾ ਐਵੇਂ ਐਵੇਂ ਕਰਕੇ ਚਲੋ, ਅਸੀਂ ਮੰਨੇ ਨਹੀਂ ਜੀ। ਫਿਰ ਮੈਨੂੰ ਕਹਿ ਰਿਹਾ, ਕਹਿੰਦਾ ਮੈਂ ਤਾਂ ਤੇਰੀ ਹੋਈ ਕੁੜੀ ਨੂੰ ਵਿਆਹ ਕੇ ਲੈ ਕੇ ਜਾਵਾਂਗਾ।
ਕੁੜੀ ਦੀ ਉਮਰ ਕਿੰਨੀ ਹੈ?
ਉਮਰ ਘੱਟ ਹੀ ਆ ਜੀ ਉਹਦੀ, ਸੋਲਾਂ ਕੁ, ਮੈਨੂੰ ਲੱਗਦੀ ਆ ਸੋਲਾਂ ਕੁ ਸਾਲ ਦੀ ਹੋਏਗੀ।
ਕਿੰਨੀ ਹੈ? ਤੇ ਹੁਣ ਉਹਨੇ ਕੱਲ ਕਿੰਨੇ ਵਜੇ ਦੀ ਘਟਨਾ ਹੋਈ ਹੈ ਵਾਲੀ ਰਾਤ ਨੂੰ?
ਰਾਤ ਨੂੰ ਇਹ ਹੋਈ ਆ ਸੱਤ ਵਜੇ ਹੋਈ ਆ ਜੀ।
ਤੇ ਦੂਜੀ ਕੁੜੀ ਨਾਲ ਕੀ ਹੋਇਆ?
ਦੂਜੀ ਕੁੜੀ ਤਾਂ ਅਟੈਕ ਹੋ ਕੇ ਮਰੀ ਹੈ ਜੀ।
ਉਹਨਾਂ ਦੀ ਮੌਤ ਕਦੋਂ ਹੋਈ ਹੈ?
ਉਹਨਾਂ ਦੀ ਸਵੇਰੇ ਹੋਈ ਹੈ ਜੀ ਨੌ ਵਜੇ।
ਉਹਨਾਂ ਦੀ ਉਮਰ ਵਗੈਰਾ?
ਉਮਰ ਛੇ ਸਾਲ ਹੈ ਜੀ।
ਤੁਹਾਨੂੰ ਕਿੰਨਾ ਇਤਲਾ ਮਿਲੀ ਕਿ ਮੁੰਡੇ ਵੱਲੋਂ ਚਾਕੂ ਮਾਰ ਦਿੱਤਾ ਗਿਆ ਕੁੜੀ ਨੂੰ?
ਮੈਂ ਤਾਂ ਜੀ ਰੋਟੀ ਬਣਾ ਰਹੀ ਸੀਗੀ, ਰੋਟੀ ਬਣਾਉਂਦੀ ਬਣਾਉਂਦੀ ਮੈਂ ਬਾਹਰ ਨੂੰ ਨਿਕਲ ਗਈ ਤੇ ਕੁੜੀਆਂ ਦਾ ਖੱਪ ਪੈ ਰਿਹਾ ਸੀ। ਮੈਂ ਕਿਹਾ ਦੇਖਾਂ ਤਾਂ ਕੀ ਹੋਇਆ ਵੀ ਕੁੜੀਆਂ ਇੰਨਾ ਗਾਹ ਪਾ ਰਹੀਆਂ ਨੇ, ਤੇ ਮੈਨੇ ਦੇਖਿਆ ਜਾ ਕੇ ਤੇ ਕੁੜੀ ਦੇ ਬੜੀ ਦੇ ਚਾਕੂ ਲੱਗਾ ਹੋਇਆ। ਮੈਨੂੰ ਤੇ ਐਂ ਤੀ ਵੀ ਚੱਲ ਛੋਟੀ ਦੇ ਲੱਗ ਗਿਆ ਹੋਣਾ, ਵੀ ਅਸੀਂ ਚੱਕ ਕੇ ਫਟਾਫਟ ਲੈ ਕੇ ਜਾਏਂਗੇ। ਸਾਰੇ ਰਸਤੇ ਬੋਲਦੀ ਗਈ ਆ ਤੇ ਉੱਥੇ ਜਾ ਕੇ ਦਮ ਤੋੜ ਗਈ ਆ।
ਤੇ ਪਹਿਲਾਂ ਤੁਸੀਂ ਜਦੋਂ ਜਿੱਦਾਂ ਕਹਿ ਰਹੇ ਹੋ ਕਿ ਪਹਿਲਾਂ ਵੀ ਮੁੰਡਾ ਛੇੜਖਾਨੀ ਕਰਦਾ ਸੀ, ਕੰਪਲੇਨ ਵਗੈਰਾ ਤੁਸੀਂ ਸ਼ਿਕਾਇਤ ਨਹੀਂ ਦਰਜ ਕਰਾਈ?
ਕਰਾਈ ਹੋਈ ਸੀ ਜੀ।
ਸੁਣਵਾਈ ਨਹੀਂ ਹੋਈ ਉਦੋਂ?
ਜਦੋਂ ਤਾਂ ਜੀ ਸਾਰਾ ਕੁਛ ਨੋਰਮਲ ਹੀ ਹੋ ਗਿਆ ਸੀ।
ਕਿਹੜੇ ਥਾਣੇ ਪਰ ਕੰਪਲੇਨ ਲਿਖਾਈ?
ਆਪਣੇ ਕਤਵਾਲੀ ਹੈ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕੁੜੀ ਨੂੰ ਸਾਂਭ ਲੈਣਾ ਜੀ। ਕੁੜੀ ਦਾ ਦੋਨੇ ਕੁੜੀਆਂ ਦੀ ਮੌਤ ਹੋ ਗਈ ਹੈ ਜੀ।
ਹੁਣ ਦੋਨਾਂ ਦੀ ਦੋਨਾਂ ਦੀ ਮੌਤ ਹੋ ਗਈ ਹੈ? ਤੇ ਔਰ ਕਿੰਨੇ ਬੱਚੇ ਹੈ ਤੁਹਾਡੇ?
ਮੇਰੇ ਕੋਲ ਦੋ ਬੱਚੇ ਹੋਰ ਹੈ।
ਹੁਣ ਕੁੜੀਆਂ ਕੁੜੀਆਂ ਕੀ ਕੀ ਹੈ?
ਇੱਕ ਕੁੜੀ ਹੈ, ਇੱਕ ਮੁੰਡਾ ਹੈ।
ਭਾਈ, ਕੀ ਵਾਰਦਾਤ ਕੀ ਹੋਈ ਹੈ ਉਰੇ? ਕੀ ਵਾਕਿਆ ਕੀ ਹੋਇਆ ਰਾਤ?
ਹਾਂਜੀ, ਇੱਕ ਅ, ਲੜਕੀ ਸੀਗੀ ਸਲਮਾ ਨਾਂ ਦੀ, ਜਾਂ ਜੋ ਕਿ ਪਿੱਛੇ ਜੇ ਇਹਨੇ ਇੱਕ ਸ਼ਾਦੀ ਕਰਾਈ ਸੀਗੀ ਆਪਣਾ ਆਪਣੀ ਮਰਜ਼ੀ ਦੇ ਨਾਲ, ਅ, ਜਿਸ ਦਾ ਅ, ਲੜਕਾ ਸੀਗਾ ਅਰੁਣ ਕੁਮਾਰ ਏਲੀਅਸ ਕੋਕੋ ਨਾਲ। ਤੇ ਉਹ ਕੁਛ ਦਿਨ ਪਹਿਲਾਂ ਇਹਦਾ ਫਾਦਰ ਲੜਕੀ ਨੂੰ ਲੈ ਆਇਆ ਸੀਗਾ ਘਰ, ਤੇ ਉਹ ਕਿਸੇ ਗੱਲ ਕਰਕੇ ਡਿਸਪਿਊਟ ਹੋ ਗਿਆ ਤੇ ਉਹਨੇ ਤੈਸ਼ ਦੇ ਵਿੱਚ ਆ ਕੇ ਲੜਕੀ ਦੇ ਉਹਨੇ ਛੁਰਾ ਮਾਰ ਦਿੱਤਾ ਕੱਲ੍ਹ, ਤੇ ਉਹਨੂੰ ਜ਼ਖਮੀ ਹਾਲਤ ਦੇ ਵਿੱਚ ਰਜਿੰਦਰਾ ਹਸਪਤਾਲ ਦਾਖਲ ਕਰਵਾਇਆ ਗਿਆ ਸੀ ਪਰਿਵਾਰ ਵੱਲੋਂ, ਜਿੱਥੇ ਡਾਕਟਰ ਅ, ਡਾਕਟਰਾਂ ਵੱਲੋਂ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।
ਇੱਕ ਭਾਜੀ ਕੁੜੀ ਨਾਲ ਇੱਕ ਹੋਰ ਜਿਹੜੀ ਛੋਟੀ ਛੇ ਦੱਸੀ, ਹੁਸਨਪ੍ਰੀਤ ਦੱਸਿਆ ਜਾ ਰਿਹਾ ਜਿਹਦਾ ਨਾਮ, ਉਹਦੀ ਵੀ ਡੈਥ ਹੋਈ ਹੈ ਸਵੇਰੇ, ਉਹਦਾ ਕੀ ਹੈ?
ਅ, ਇੱਕ ਉਹਦੀ ਛੋਟੀ ਭੈਣ ਸੀ ਕੱਲ੍ਹ ਨਾਲ ਅ, ਜਦੋਂ ਇਹ ਵਾਕਿਆ ਹੋਇਆ, ਤੇ ਉਹ ਪਰਿਵਾਰ ਦੇ ਫਿਲਹਾਲ ਅਸੀਂ ਬਿਆਨਾਤ ਤਾਂ ਅਸੀਂ ਕਲਮਬੰਦ ਕਰ ਰਹੇ ਹਾਂ, ਪਰ ਉਹ, ਅ, ਮੁੱਢਲੀ ਅ, ਪੜਤਾਲ ਦੇ ਦੌਰਾਨ ਪਾਇਆ ਗਿਆ ਵੀ ਉਹ ਬਿਮਾਰ ਵੀ ਸੀਗੀ ਇੱਕ ਤਾਂ, ਤੇ ਇੱਕ ਉਹਨੂੰ ਕੁਛ ਇਹ ਵੀ ਲੱਗਿਆ ਵੀ ਉਹਦੀ ਸਿਸਟਰ ਦੀ ਡੈਥ ਹੋ ਗਈ, ਤੇ ਉਹਨੂੰ ਅੱਜ ਇਹਨਾਂ ਨੇ ਜਦੋਂ ਜ਼ਿਆਦਾ ਬਿਮਾਰ ਹੋ ਗਈ ਸਵੇਰੇ ਉਹਨੂੰ ਹਸਪੀਟਲ ਦਾਖਲ ਕਰਵਾਇਆ ਗਿਆ ਰਜਿੰਦਰਾ, ਤੇ ਜਿੱਥੇ ਉਹਦੀ ਵੀ ਡੈਥ ਹੋ ਚੁੱਕੀ ਹੈ।
ਤੇ ਭਾਜੀ ਇਹ ਬਾਲਿਕ ਦੱਸੇ ਜਾ ਰਿਹਾ, ਨਾਬਾਲਿਗ ਹੈ? ਕਿਉਂਕਿ ਵਿਆਹ ਦੱਸਿਆ ਜਾ ਰਿਹਾ ਨੇ ਵਿਆਹ ਕਰਿਆ ਹੋਇਆ।
ਇਹ ਜ- ਮਤਲਬ ਹੈ ਤਾਂ ਨਾਬਾਲਗ ਨੇ ਹੈਗੀਆਂ, ਮਤਲਬ ਐਕਚੁਅਲ ਡੇਟ ਆਫ ਬਰਥ ਇਹਦੇ ਫਾਦਰ ਨੂੰ ਨਹੀਂ ਪਤਾ ਇਹਨਾਂ ਦੀ, ਗਰੀਬ ਪਰਿਵਾਰ ਹੋਣ ਕਰਕੇ ਪੜ੍ਹੀ ਲਿਖੀ ਵੀ ਹੈ ਨਹੀਂ, ਕੋਈ ਇਹਦਾ ਸਰਟੀਫਿਕੇਟ ਵਗੈਰਾ ਹੈ ਨਹੀਂਗਾ, ਤੇ ਪੰਦਰਾਂ ਸੋਲਾਂ ਸਾਲ ਦੇ ਕਰੀਬ ਸਾਨੂੰ ਦੱਸੀ ਜਾ ਰਹੀ ਹੈ।
ਜਿਵੇਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ?
ਬੜਾ ਬੜੀ ਭੈੜੀ ਹੈ ਜੀ, ਕੁਛ ਨਹੀਂ ਹੋ ਰਿਹਾ, ਨਾ ਕਿਸੇ ਨੂੰ ਫੜਦੇ ਨੇ ਨਾ ਕਿਸੇ ਨੂੰ ਕੁਛ ਕਰਦੇ ਨੇ। ਆਹ ਦੇਖੋ ਵਿਚਾਰਿਆਂ ਦੀ ਪੰਦਰਾਂ ਸਾਲ ਦੀ ਕੁੜੀ ਔਰ ਛੇ ਸਾਲਾਂ ਦੀ ਕੁੜੀ ਸੈਰ ਕਰ ਰਹੇ ਸੀ ਸੱਤ ਵਜੇ ਸ਼ਾਮ, ਮੁੰਡਾ ਆਇਆ, ਵੱਡੀ ਵਾਲੀ ਨੂੰ ਚਾਕੂ ਮਾਰ ਗਿਆ ਔਰ ਛੋਟ ਉੱਥੇ ਉਹਦੀ ਡੈਥ ਨੌ ਕੁ ਵਜੇ ਹੋ ਗਈ ਔਰ ਛੋਟੀ ਵਾਲੀ ਨੂੰ ਇੰਨਾ ਸਦਮਾ ਲੱਗਿਆ ਕਿ ਉਹਦੀ ਡੈਥ ਅੱਜ ਸਵੇਰੇ ਹੋ ਗਈ। ਇਹ ਕੀ ਉਹ ਤਰੀਕਾ ਹੈ ਦੱਸੋ? ਉੱਥੇ ਹਰ ਸਾਰੇ ਏਰੀਆ ਜਿੱਥੇ ਰਹਿੰਦੇ ਨੇ ਸਭ ਕੁਛ ਹਰ ਰੋਜ਼ ਕੁਛ ਨਾ ਕੁਛ ਹੋਈ ਜਾ ਰਿਹਾ। ਮੁੰਡਾ ਭੱਜ ਗਿਆ, ਬਾਪ ਨੂੰ ਫੜਿਆ ਜੋ ਮੈਨੂੰ ਪਤਾ ਲੱਗਿਆ। ਤੇ ਇਹ ਬਿਲਕੁਲ ਗਲਤ ਕੰਮ ਹੈ। ਇਹ ਲਾਅ ਐਂਡ ਆਰਡਰ ਦਾ ਤਾਂ ਦੇਖੋ ਤੁਹਾਨੂੰ ਪਤਾ ਹੈ ਕਿਹੜੇ ਏਰੀਆ 'ਚ crime ਜ਼ਿਆਦਾ ਹੁੰਦਾ ਹੈ। ਪਟਿਆਲੇ ਵਿੱਚ ਸਾਰਾ ਉਹ ਜਿਹੜਾ ਏਰੀਆ ਹੈਗਾ ਉੱਥੇ ਹਰ ਰੋਜ਼ ਚੋਰੀਆਂ ਹੋ ਰਹੀਆਂ ਨੇ, ਲੁੱਟ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ ਹੈਗਾ। ਹੁਣ ਚਾਕੂਆਂ ਤੇ ਵੀ ਆ ਗਏ ਸੱਤ ਵਜੇ ਸ਼ਾਮ ਨੂੰ, ਦੱਸੋ ਮੈਨੂੰ ਗੱਲ। ਇਹਨਾਂ ਦੀ ਤਾਂ ਜ਼ਿੰਦਗੀ ਬਰਬਾਦ ਹੋ ਗਈ ਨਾ, ਬੱਚੀਆਂ ਗਈਆਂ ਦੋਨੋਂ।
ਇਹ ਕੀ ਗੱਲ ਹੁੰਦੀ ਹੈ, ਦੱਸੋ? ਥੋੜੀ ਇੰਨੀ ਵਾਰੀ ਕਦੀ ਕਹਿੰਦੇ ਅਸੀਂ ਲਾਅ ਐਂਡ ਆਰਡਰ ਲਈ ਹੁਣ ਕਿੰਨੀਆਂ ਵੱਡੀਆਂ ਵੱਡੀਆਂ ਗੱਡੀਆਂ ਖਰੀਦੀਆਂ ਨੇ, ਉਹ ਜਿਹੜੀ ਟਾਸਕ ਫੋਰਸ ਬਣਾਈ ਹੈ, ਇੱਕ ਇੱਕ ਗੱਡੀ ਮੇਰੇ ਖਿਆਲ ਉਹ ਜਿਹੜੀ ਹਾਈਲੈਕਸ ਹੈ ਜਿਹੜੀ ਥਰਟੀ ਕਰੋ ਲੱਖ ਦੀ ਹੈ, ਥਰਟੀ ਲੱਖ ਦੀ ਜਾਂ ਕੁਛ ਇਸ ਤਰ੍ਹਾਂ, ਤੀਹ ਲੱਖ ਦੀ, ਚਾਲੀ ਲੱਖ ਦੀ, ਉਹਨਾਂ ਦਾ ਫਾਇਦਾ ਕਿਆ ਹੈ ਜੇ ਅਸੀਂ ਆਪਣੇ ਲੋਕਾਂ ਨੂੰ ਨਹੀਂ ਸੰਭਾਲ ਸਕਦੇ?
ਪਰਿਵਾਰ ਨਾਲ ਮਿਲਿਓ, ਕੀ ਕਹਿਣਾ?
ਆਹ ਮਾ।
मेरा नाम पंकज जी,
ਕਿੱਥੇ ਦੇ ਰਹਿਣ ਵਾਲੇ ਹੋ?
सनौरी अड्डे जी।
ਇਹ ਵਾਕਿਆ ਕੀ ਹੋਇਆ ਤੁਹਾਡੀਆਂ ਬੇਟੀਆਂ ਨਾਲ?
बेटी दुकान में गए सामान लेने वास्ते, सामान लेकर वापस आ रहे थे, दो ਮੁੰਡੇ हैं मोटरसाइकिल लेकर, बस ਕੁੜੀ ਨੂੰ ਫੜ ਕੇ ज़बरदस्ती खींच के लेकर जा रहे थे। ਕੁੜੀ ਨਾ ਨੁੱਕਰ करे, चाकू मार कर ਭੱਜ ਗਿਆ।
ਕਿੰਨੇ ਸਾਲ ਦੀ ਉਮਰ ਹੈ ਕੁੜੀ ਦੀ ਤੇ ਕੀ ਨਾਮ ਹੈ?
ਕੁੜੀ ਕੋ ਕੁੜੀ ਕੋ ਉਮਰ, ਕੁੜੀ ਕੇ ਨਾਮ ਸਲਮਾ, तो ਉਮਰ ਹੈਗਾ ਪੰਦਰਾਂ ਸਾਲ।
ਤੇ ਦੂਜੀ ਜੀ ਜਿਹੜੀ ਮੌਤ ਹੋਈ, ਉਹਨਾਂ ਦਾ ਕਾਰਨ ਕੀ ਮੰਨਦੇ ਹੋ?
ਉਹਨਾਂ ਕਾਰਨ ਤਿੰਨੇ ਕੁੜੀ ਨਾਲੇ ਥੇ, ਇਹ ਚਾਕੂ ਮਾਰੇ, ਇਸ ਕਰਕੇ ਉਹ- ਉਹਨੂੰ ਬਰਦਾਸ਼ਤ ਨਹੀਂ ਹੋਏ, ਉਹਨੂੰ ਅਟੈਕ ਆ ਗਿਆ ਜੀ।
ਸਦਮੇ ਨਾਲ ਮੌਤ ਹੋਈ ਹੈ।
ਹਾਂਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਆਪਾਂ ਕਾਰਵਾਈ ਜੋ ਉਹਨੂੰ ਫੁੱਲ ਸਜ਼ਾ ਹੋਣਾ ਚਾਹੀਦੀ ਹੈ ਉਹਨੂੰ।
ਪੁਲਿਸ ਨੂੰ ਕੰਪਲੇਨ ਵਗੈਰਾ ਦਿੱਤੀ ਕਿ ਪੁਲਿਸ ਆਈ ਹੈ?
ਹਲੇ ਆ ਰਹੀ ਹੈ ਪੁਲਿਸ, ਕੰਪਲੇਨ ਕਰੇ ਹੋਏ ਆ, ਪੁਲਿਸ ਵਾਲਾ ਆ ਰਹੇ हैं, ਉਹ ਕਰੇ।
ਬਸ।
ਹੋਇਆ ਕੀ ਮਾਮਲਾ ਹੈ, ਦੱਸੋ।
ਕੱਲ ਰਾਤ ਲਗਭਗ ਸੱਤ ਅੱਠ ਵਜੇ ਥਾਣਾ ਕੋਤਵਾਲੀ ਵਿੱਚ ਇੱਕ ਇੰਟੀਮੇਸ਼ਨ ਆਈ ਸੀਗੀ ਕਿ ਸਲਮਾ, ਡਾਟਰ ਆਫ ਪੰਕਜ, ਧੀਰ ਸਿੰਘ ਕਾਲੋਨੀ ਦੀ ਰਹਿਣੇ ਵਾਲੀ ਸੀਗੀ, ਕਿਸੇ ਅਰੁਣ ਕੁਮਾਰ ਬੰਦੇ ਨੇ ਉਹਦੇ ਉੱਤੇ ਕਿਸੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਇੰਜਰਡ ਕੀਤਾ ਹੈ। ਬਾਅਦ 'ਚ ਸਾਨੂੰ ਇੰਟੀਮੇਸ਼ਨ ਮਿਲੀ ਕਿ ਹਸਪੀਟਲ 'ਚ ਕੁੜੀ ਦੀ ਮੌਤ ਹੋ ਗਈ। ਜਦੋਂ ਇਹਦੇ ਵਿੱਚ ਨਾ ਪਰਚਾ ਨੰਬਰ ਚੌਤਾਲੀ ਚੁਤਾਲੀ ਅੰਡਰ ਸੈਕਸ਼ਨ ਤਿੰਨ ਸੌ ਦੋ ਦਰਜ ਕਰਕੇ ਪੜਤਾਲ ਕੀਤੀ ਗਈ ਤਾਂ ਇਨੀਸ਼ੀਅਲ ਪੜਤਾਲ ਤੋਂ ਸਾਹਮਣੇ ਇਹ ਆਇਆ ਕਿ ਸਲਮਾ, ਜਿਹਦੀ ਉਮਰ ਪੰਦਰਾਂ ਸੋਲਾਂ ਸਾਲ ਦੀ ਹੈ, ਉਹਦੀ ਅਰੁਣ ਕੁਮਾਰ ਨਾਲ ਦੋਸਤੀ ਸੀਗੀ। ਬਾਅਦ 'ਚ ਉਹਨਾਂ ਦੇ ਵਿੱਚ ਕੁਝ ਤਕਰਾਰ ਹੋ ਗਿਆ ਔਰ ਕੱਲ ਸ਼ਾਮੀ ਜਦੋਂ ਉਹ ਆਪਣੇ ਘਰ ਦੇ ਨੇੜੇ ਗਲੀ ਵਿੱਚ ਜਾ ਰਹੀ ਸੀਗੀ ਤਾਂ ਉੱਥੇ ਅਰੁਣ ਤੇ ਸਲਮਾ ਦੇ ਵਿਚਕਾਰ ਬੋਲ ਬੁਲਾਰਾ ਹੋ ਗਿਆ, ਉੱਥੇ ਝਗੜਾ ਸਾ ਹੋ ਗਿਆ ਔਰ ਅਰੁਣ ਨੇ ਕੁਝ ਤੇਜ਼ਧਾਰ ਹਥਿਆਰ ਨਾਲ ਸਲਮਾ ਦੇ ਉੱਤੇ ਹਮਲਾ ਕਰਤਾ, ਜਿਸ ਕਰਕੇ ਉਸਦੀ ਮੌਤ ਹੋ ਗਈ। ਇਹ ਕਾਫੀ ਮੰਦਭਾਗੀ ਘਟਨਾ ਸੀਗੀ। ਔਰ ਅੱਜ ਮਾਰਨਿੰਗ ਸਾਨੂੰ ਇੱਕ ਇੰਟੀਮੇਸ਼ਨ ਔਰ ਮਿਲੀ ਹੈ ਕਿ ਸਲਮਾ ਦੀ ਛੋਟੀ ਸਿਸਟਰ ਹੁਸਨਪ੍ਰੀਤ, ਜਿਸ ਦੀ ਉਮਰ ਲਗਭਗ ਸੱਤ ਅੱਠ ਸਾਲ ਹੈ, ਉਸ ਦੀ ਵੀ ਸਦਮੇ ਕਰਕੇ ਮੌਤ ਹੋ ਗਈ ਹੈ। तो देखो जी, पुलिस पर्चा दर्ज कर चुकी है, बाय नेम पर्चा दर्ज हुआ है अंडर सेक्शन तीन सौ दो ਔਰ ਵੱਖ ਵੱਖ ਟੀਮਾਂ ਪੁਲਿਸ ਦੀ ਮਲਟੀਪਲ ਥਾਂ ਤੇ ਰੇਡ ਕਰ ਰਹੀ ਹੈ। ਅਸੀਂ ਕੌਨਫੀਡੈਂਟ ਹੈ ਕਿ ਜਲਦ ਤੋਂ ਜਲਦ ਅਕਿਊਜ਼ ਨੂੰ ਅਰੈਸਟ ਕੀਤਾ ਜਾਵੇਗਾ।
ਇਹਦੇ 'ਚ ਗ੍ਰਿਫਤਾਰੀ ਹੋਈ ਹੈ ਸਰ?
ਨਹੀਂ ਜੀ, ਰੇਡ ਕਰ ਰਹੇ ਅਸੀਂ।
ਜਿਹੜੀ ਦੂਸਰੀ ਭੈਣ ਸਦਮੇ ਨਾਲ ਗੁਜ਼ਰੀ ਹੈਗੀ, ਉਸ ਨੂੰ ਲੈ ਕੇ ਪੁਲਿਸ ਕੀ ਮਾਮਲਾ ਦਰਜ ਕਰੇਗੀ ਕੋਈ?
ਇਹ ਅਟੈਕ ਇੱਕ ਹੈ ਕਿ ਮਲਟੀਪਲ ਵਾਰ ਹੋਏ ਨੇ?
ਅਸੀਂ ਵੈਰੀਫਾਈ ਕਰਾਂਗੇ, ਜਿਹੜਾ ਸੈਕਸ਼ਨ ਦੇ ਤਹਿਤ ਜੋ ਮਾਮਲਾ ਬਣਦਾ ਸੀ ਦਰਜ ਕਰਾਂਗੇ, ਲੀਗਲ ਕਾਨੂੰਨੀ ਕਾਰਵਾਈ ਹੋਏਗੀ ਇਹਦੇ ਵਿੱਚ।
ਜਿਹੜਾ ਤੇਜ਼ਧਾਰ ਹਥਿਆਰ ਨਾਲ ਵਾਰ ਹੋਇਆ, ਮਲਟੀਪਲ ਵਾਰ ਨੇ ਕਿ ਇੱਕ ਅੱਧਾ ਵਾਰ ਹੈ?
ਹਾਂਜੀ, ਪੋਸਟਮਾਰਟਮ ਹੋਣਾ ਹੈ, ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਹੈ।
ਅ, ਸੰਜੇ ਕਾਲੋਨੀ ਦਾ ਰਹਿਣੇ ਵਾਲਾ, ਪਟਿਆਲੇ ਦਾ ਹੀ ਰਹਿਣੇ ਵਾਲਾ ਹੈ।
ਕੀ ਕੰਮ ਕੀ ਕਰਦਾ ਸੀ ਅਰੁਣ ਕੁਮਾਰ ਬਾਰੇ ਕੋਈ ਜਾਣਕਾਰੀ ਮਿਲੀ ਜੀ?
ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ, ਅ, ਔਰ ਵੀ ਰੇਡ ਹੋ ਰਹੇ ਹੈ, ਉਹਨਾਂ ਦੇ ਜੋ ਨੋਨ ਬੰਦੇ ਹੈ ਉਹਨਾਂ ਨੂੰ ਵੀ ਪੁੱਛਗਿੱਛ ਜਾਰੀ ਹੈ।
ਤੇ ਲੜਕੀ ਦਾ ਪਰਿਵਾਰ ਦੀ ਗੱਲ ਕਰੀਏ, ਇਹਨਾਂ ਦਾ ਪਰਿਵਾਰ ਕਿੱਦਾਂ ਦਾ, ਬੈਕ ਐਂਡ ਕੀ ਹੈ ਇਹਨਾਂ ਦਾ?
ਦੇਖੋ, ਮਿਡਲ ਕਲਾਸ ਫੈਮਿਲੀ ਹੈ ਤੇ ਇਸ ਕਰਕੇ ਜੋ ਮਤਲਬ ਪਰਿਵਾਰ ਦਾ ਨੁਕਸਾਨ, ਕਾਫੀ ਵੱਡਾ ਨੁਕਸਾਨ ਹੋਇਆ ਹੈ। ਪਹਿਲੇ ਤਾਂ ਵੱਡੀ ਕੁੜੀ, ਫਿਰ ਛੋਟੀ ਕੁੜੀ, ਤੇ ਪਰਿਵਾਰ ਸਦਮੇ 'ਚ ਹੈ। ਇਸ ਕਰਕੇ ਪੂਰੀ ਪੁਲਿਸ ਦੀ ਪੂਰੀ ਕੋਸ਼ਿਸ਼ ਕੋਸ਼ਿਸ਼ ਹੈ ਕਿ ਇਹਨਾਂ ਨੂੰ ਜਸਟਿਸ ਮਿਲੇ, ਇਨਸਾਫ ਮਿਲੇ।
ਠੀਕ ਹੈ।